ਤੇ ਕਾਫੀ ਫਰਕ ਪਿਆ ਮੈਨੂੰ ਚੁਪਹਿਰਾ ਸਾਹਿਬ ਕੱਟਣ ਨਾਲ। ਪਹਿਲੇ ਥੋੜ੍ਹੀ ਜਿਹੀ ਘਰ 'ਚ ਬਹੁਤ ਪ੍ਰੋਬਲਮ ਸੀਗੀਆਂ, ਛੋਟੀਆਂ ਮੋਟੀਆਂ ਵੱਡੀਆਂ ਕੁਛ ਨਾ ਕੁਛ ਦਿੱਕਤ ਆਉਂਦੀ ਰਹਿੰਦੀ ਸੀ, ਬਟ ਅੱਜ ਦੇ ਟਾਈਮ 'ਚ ਹੁਣ ਵਾਹਿਗੁਰੂ ਜੀ ਨੇ ਉਹ ਸਭ ਖਤਮ ਕਰਤਾ ਹੋਇਆ ਵਾ। ਕੁਛ ਕਰਜ਼ੇ ਸੀਗੇ, ਉਹ ਵੀ ਖਤਮ ਹੋ ਗਏ ਨੇ ਤੇ ਕੁਛ ਦੁੱਖ ਤਕਲੀਫਾਂ ਸੀਗੀਆਂ, ਕਾਫੀ ਬਹੁਤ ਜ਼ਿਆਦਾ, ਕਾਫੀ ਨਹੀਂ ਬਹੁਤ ਜ਼ਿਆਦਾ ਫਰਕ ਪਿਆ ਹੈਗਾ। ਬਿਮਾਰੀ ਤਾਂ ਕੋਸੋਂ ਦੂਰ, ਉਹਨਾਂ ਨਾਮ ਹੀ ਨਹੀਂ ਹੈਗਾ ਬਾਊ ਜੀ।
ਹੂੰ।
ਮਤਲਬ ਬਹੁਤ ਫਰਕ ਪਿਆ, ਇੰਨਾ ਫਰਕ ਪਿਆ ਨਾ ਬਾਬਾ ਜੀ ਵੀ ਪੁੱਛ ਨਹੀਂ ਸਕਦੇ ਕਿ ਰੋਟੀ ਤੋਂ ਮੁਹਤਾਜ ਹੁੰਦਾ ਨਾ ਬੰਦਾ, ਤੇ ਰੋਟੀ ਤਾਂ ਅਸੀਂ ਬਾਬਾ ਜੀ ਨੇ ਦੇਣ ਵਾਲੇ ਬਣਾਤਾ।
ਹਾਂਜੀ।
ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ, ਜਦੋਂ ਤੁਸੀਂ ਰੈਗੂਲਰ ਹੋ ਜਾਣਾ ਨਾ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ, ਬਸ ਮੱਥਾ ਟੇਕਣਾ ਤੇ ਤੁਹਾਡੇ ਮੂੰਹੋਂ ਨਿਕਲਣਾ ਨਹੀਂ ਤੇ ਉਹ ਪੂਰਾ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਉਂਦੇ ਹੋਏ ਕਿੰਨਾ ਸਮਾਂ ਹੋ ਗਿਆ?
ਮੈਨੂੰ ਮੱਥਾ ਟੇਕਦੇ ਤਾਂ ਵਾਹਵਾ ਟਾਈਮ ਹੋ ਗਿਆ ਵਾ, ਪਰ ਚੁਪਹਿਰਾ ਸਾਹਿਬ ਕੱਟਦੇ ਮੈਨੂੰ 2-2.5 ਮਹੀਨੇ ਹੋਏ ਆ ਤੇ ਕਾਫੀ ਫਰਕ ਪਿਆ ਮੈਨੂੰ ਚੁਪਹਿਰਾ ਸਾਹਿਬ ਕੱਟਣ ਨਾਲ।
ਹੂੰ। ਹੂੰ।
ਪਹਿਲੇ ਥੋੜ੍ਹੀ ਜਿਹੀ ਘਰ 'ਚ ਬਹੁਤ ਪ੍ਰੋਬਲਮ ਸੀਗੀਆਂ, ਛੋਟੀਆਂ ਮੋਟੀਆਂ ਵੱਡੀਆਂ ਕੁਛ ਨਾ ਕੁਛ ਦਿੱਕਤ ਆਉਂਦੀ ਰਹਿੰਦੀ ਸੀ, ਬਟ ਅੱਜ ਦੇ ਟਾਈਮ 'ਚ ਹੁਣ ਵਾਹਿਗੁਰੂ ਜੀ ਨੇ ਉਹ ਸਭ ਖਤਮ ਕਰਤਾ ਹੋਇਆ ਵਾ। ਮਤਲਬ ਕਿ ਹੁਣ ਕਿਸੇ ਪ੍ਰਕਾਰ ਦੀ ਟੈਨਸ਼ਨ ਨਹੀਂ ਹੈਗੀ। ਕੁਛ ਕਰਜ਼ੇ ਸੀਗੇ, ਉਹ ਵੀ ਖਤਮ ਹੋ ਗਏ ਨੇ ਤੇ ਕੁਛ ਦੁੱਖ ਤਕਲੀਫਾਂ ਸੀਗੀਆਂ, ਕਾਫੀ ਬਹੁਤ ਜ਼ਿਆਦਾ, ਕਾਫੀ ਨਹੀਂ ਬਹੁਤ ਜ਼ਿਆਦਾ ਫਰਕ ਪਿਆ ਹੈਗਾ।
ਮਤਲਬ ਚੁਪਹਿਰਾ ਸਾਹਿਬ ਆਉਣ ਤੋਂ ਬਾਅਦ ਜਿਹੜੀਆਂ ਤੁਹਾਡਾ ਮੀਨਸ ਬਿਮਾਰੀ ਵਗੈਰਾ ਸੀਗੀ, ਉਹ ਵੀ ਇੱਥੇ ਆ ਕੇ ਨਹੀਂ ਖਤਮ?
ਕਾਫੀ ਮੈਂ ਕਹਿੰਦਾ ਬਿਮਾਰੀ ਤਾਂ ਕੋਸੋਂ ਦੂਰ, ਉਹਨਾਂ ਨਾਮ ਹੀ ਨਹੀਂ ਹੈਗਾ ਬਾਊ ਜੀ।
ਹੂੰ।
ਮਤਲਬ ਬਹੁਤ ਫਰਕ ਪਿਆ, ਇੰਨਾ ਫਰਕ ਪਿਆ ਨਾ ਬਾਬਾ ਜੀ ਵੀ ਪੁੱਛ ਨਹੀਂ ਸਕਦੇ ਕਿ ਲਹਿਰਾਂ ਬਹਿਰਾਂ ਹੋਈਆਂ ਪਈਆਂ।
ਹੂੰ।
ਜੋ ਮਤਲਬ ਕਿ ਲਾ ਲਓ ਵੀ ਅਸੀਂ ਕਹਿੰਦੇ ਆ ਵੀ ਰੋਟੀ ਤੋਂ ਮੁਹਤਾਜ ਹੁੰਦਾ ਨਾ ਬੰਦਾ, ਤੇ ਰੋਟੀ ਤਾਂ ਅਸੀਂ ਬਾਬਾ ਜੀ ਨੇ ਦੇਣ ਵਾਲੇ ਬਣਾਤਾ ਵੀ ਹੁਣ ਤੁਸੀਂ ਬਸ ਆਪਣਾ ਸੇਵਾ ਕਰੀ ਚੱਲੋ ਤੇ ਆਪਣਾ ਖਾਈ ਚੱਲੋ ਤੇ ਮਜ਼ੇ ਮਾਰੋ।
ਹਾਂਜੀ। ਹੂੰ।
ਬਹੁਤ ਅੱਛਾ।
ਮੀਨਸ ਚਲੋ ਜਦੋਂ ਇੱਥੇ ਆਉਂਦਾ ਨਾ ਬੰਦਾ, ਕਹਿੰਦਾ ਜੇ ਕੱਖਾਂ ਤੋਂ ਹੌਲਾ ਵੀ ਹੋਵੇ ਨਾ, ਉਹ ਵੀ ਲੱਖਾਂ ਦੇ ਵਿੱਚ ਬਾਬਾ ਜੀ ਉਹਨੂੰ ਕਰ ਦਿੰਦੇ ਨੇ।
ਕਰੋੜਾਂ ਜੀ, ਲੱਖ ਤੇ ਬਹੁਤ ਪਿੱਛੇ ਰਹਿ ਗਿਆ, ਕਰੋੜ ਦੀ ਗੱਲ ਕਰੋ, ਕਰੋੜਾਂ 'ਚ ਕਰ ਦਿੰਦੇ ਆ।
ਹੂੰ।
ਇੰਨੀ ਸੰਗਤ ਦਾ ਹੜ੍ਹ ਆਪ ਬਿਆਨ ਕਰਦਾ, ਸਾਨੂੰ ਦੱਸਣ ਦੀ ਲੋੜ ਹੀ ਨਹੀਂ ਹੈਗੀ। ਜਿਹੜਾ ਸੰਗਤ ਦਾ ਹੜ੍ਹ ਆ ਉਹ ਸਭ ਬਿਆਨ ਕਰਦਾ ਵੀ ਕਿਉਂ ਇੰਨਾ ਹੜ੍ਹ ਪੈ ਰਿਹਾ ਵਾ।
ਕਹਿੰਦੇ ਵੀ ਬਾਪੂ ਦੇ ਦਰ ਤੇ ਆ ਕੇ ਕਿਸੇ ਦੀ ਕੋਈ ਮਨੋਕਾਮਨਾ ਅਧੂਰੀ ਨਹੀਂ ਰਹਿੰਦੀ, ਆਪ ਪੂਰੀ ਕਰਦੇ ਨੇ।
ਮੈਂ ਕਿਹਾ ਜੀ ਨਾ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ, ਜਦੋਂ ਤੁਸੀਂ ਰੈਗੂਲਰ ਹੋ ਜਾਣਾ ਨਾ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ, ਬਸ ਮੱਥਾ ਟੇਕਣਾ ਤੇ ਤੁਹਾਡੇ ਮੂੰਹੋਂ ਨਿਕਲਣਾ ਨਹੀਂ ਤੇ ਉਹ ਪੂਰਾ ਹੋਣਾ। ਤੁਸੀਂ ਇੱਛਾ ਰੱਖਣੀ ਆ ਮਨ 'ਚ ਆ ਕੇ ਵੀ ਬਾਬੂ, ਮੈਂ ਕਹਿਣਾ ਵੀ ਨਹੀਂ, ਮੈਂ ਕਹਿੰਦਾ ਵੀ ਲੋਕੀ ਕਹਿੰਦੇ ਆ ਨਾ ਆ ਕੇ, ਉਹ ਵੀ ਲੋੜ ਨਹੀਂ ਪੈਣੀ, ਬਿਲਕੁਲ ਲਹਿਰਾ ਬਹਿਰਾ।
ਉਦਾਂ ਹੀ, ਉਦਾਂ ਹੀ
ਮੈਂ ਕਹਿੰਦਾ ਜੀ ਬਿਆਨ ਹੀ ਨਹੀਂ ਕਰ ਸਕਦੇ ਬਾਈ, ਅਸੀਂ ਤਾਂ ਦੱਸ ਹੀ ਨਹੀਂ ਸਕਦੇ ਉਹਨਾਂ ਦਾ ਜੋ ਚਮਤਕਾਰ ਆ, ਉਹਨਾਂ ਦੀ ਜੋ ਕਿਰਪਾ ਹੈਗੀ ਆ, ਆਮ ਬੰਦਾ ਬਿਆਨ ਹੀ ਨਹੀਂ ਕਰ ਸਕਦਾ।
ਅਪਾਰ ਕਿਰਪਾ ਯਾਨੀ ਕਿ ਬਰਸਦੀ ਹੈ ਜਦੋਂ ਇੱਥੇ ਸੰਗਤਾਂ ਆਉਂਦੀਆਂ ਨੇ ਨਾ, ਮੱਥੇ ਟੇਕਦੀਆਂ ਨੇ।
ਬਹੁਤ ਮੈਂ ਕਹਿੰਦਾ ਵਾਹਿਗੁਰੂ ਜੀ ਦਾ ਇੰਨਾ ਬਹੁਤ ਫਰਕ ਆ, ਬਹੁਤ ਜ਼ਿਆਦਾ ਹੈਗੀ ਕਿਰਪਾ, ਇੰਨੀ ਕਿਰਪਾ ਵਾ ਨਾ ਕਿ ਪੁੱਛੋ ਨਾ, ਕੁਛ ਨਹੀਂ ਬਿਆਨ ਨਹੀਂ ਕਰ ਸਕਦੇ ਅਸੀਂ ਵੀ ਇੰਨੀ ਕਿਰਪਾ ਉਹਨਾਂ ਨੇ ਕੀਤੀ ਹੈ ਤੇ ਅੱਗੋਂ ਕਰਦੇ ਰਹਿਣਾ ਉਹਨਾਂ ਨੇ।
ਹੂੰ।
ਸਰ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।